ਮੈਂ ਸੁਰਿੰਦਰ ਸਿੰਘ ਗਰੋਆ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਗੁੱਸੇ ਵਿੱਚ ਨਜ਼ਰ ਆ ਰਿਹਾ ਆ। ਦੂਸਰਾ ਹਫ਼ਤਾ ਸੱਤਾ ਸੰਭਾਲੇ ਨੂੰ ਹੋ ਚੱਲਿਆ ਤੇ ਉਹ ਪਹਿਲਾਂ ਨਾਲੋਂ ਵੀ ਵੱਧ ਤਿੱਖੇ ਬਿਆਨ ਜਿਹੜੇ ਆ ਉਹ ਦੇ ਰਿਹਾ ਆ। ਬਿਆਨ ਹੀ ਨਹੀਂ ਦੇ ਰਿਹਾ, ਕਾਨੂੰਨਾਂ ਦੇ ਉੱਤੇ ਜਿਹੜੇ ਐਗਜ਼ੀਕਿਊਟਿਵ ਆਰਡਰ ਹੁੰਦੇ ਆ, ਜਿਹੜੇ ਤੁਰੰਤ ਲਾਗੂ ਹੋ ਜਾਂਦੇ ਆ, ਉਹਨਾਂ ਦੇ ਉੱਤੇ ਦਸਤਖਤ ਵੀ ਕਰੀ ਜਾ ਰਿਹਾ ਆ। ਦੋ ਮੁੱਦੇ ਬਹੁਤ ਉਹਦੇ ਦਿਮਾਗ ਤੇ ਛਾਏ ਆ। ਇੱਕ ਹੈਗਾ ਆ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਤੇ ਦੂਸਰਾ ਆ tarrif ਜਿਨ੍ਹਾਂ ਨੂੰ ਕਹਿੰਦੇ ਆ, ਅਮਰੀਕਾ ਦੇ ਅੰਦਰ ਜਿਹੜੀਆਂ ਵਸਤਾਂ ਦੂਸਰੇ ਦੇਸ਼ਾਂ ਦੀਆਂ ਆ ਕੇ ਵਿਕਦੀਆਂ ਆ, ਉਹਨਾਂ ਦੇ ਉੱਤੇ ਟੈਕਸ ਵਧਾਉਣ ਦਾ, ਤਾਂ ਕਿ ਟੈਕਸ ਲੱਗਣਗੇ ਜ਼ਿਆਦਾ, ਇਹਨਾਂ ਦੀਆਂ ਵਸਤਾਂ ਜਿਹੜੀਆਂ ਆ ਉਹ ਮਹਿੰਗੀਆਂ ਹੋ ਜਾਣਗੀਆਂ ਆ, ਉਹਨਾਂ ਨੂੰ ਇੱਥੇ ਖਰੀਦਦਾਰ ਨਹੀਂ ਮਿਲਣਗੇ ਇੱਥੇ ਵਸਤਾਂ ਦੀ ਕੰਪਨੀਆਂ ਨੂੰ, ਤੇ ਇਹਦੇ ਨਾਲ ਉਹਨਾਂ ਕੰਪਨੀਆਂ ਦਾ ਨੁਕਸਾਨ ਹੋਏਗਾ। ਫਿਰ ਇਹ ਜਿਹੜੇ ਆ ਸਿੱਧੇ ਰਸਤੇ ਤੇ ਆਉਣਗੇ। ਇਹ tarrif ਜਿਹੜੇ ਆ ਉਹ ਇੱਕ ਇਹਨੂੰ ਕਹਿ ਲਓ ਕਿ ਵੱਡਾ ਹਥਿਆਰ ਬਣਾ ਕੇ ਵਰਤ ਰਿਹਾ ਆ। ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗੱਲ ਕਰੀਏ, ਉਹ ਕਿਹੜੇ ਆ? ਇਹ ਤਿੰਨ ਤਰ੍ਹਾਂ ਦੇ ਆ ਜੀ ਅਮਰੀਕਾ ਦੇ ਵਿੱਚ। ਇੱਕ ਤਰ੍ਹਾਂ ਦੇ ਤਾਂ ਉਹ ਆ ਜਿਹੜੇ ਕਿਸੇ ਨਾ ਕਿਸੇ ਢੰਗ ਦੇ ਨਾਲ ਗਏ ਇੱਥੋਂ ਆਪੋ ਆਪਣੇ ਦੇਸ਼ਾਂ 'ਚੋਂ ਤੇ ਉਹਨਾਂ ਨੇ ਜਾ ਕੇ mexico ਦੇ ਜਾਂ ਉੱਧਰੋਂ ਹੋਰ ਜਿੱਥੋਂ ਵੀ ਕਿਤੋਂ ਦੀ ਉਹ ਸਮੁੰਦਰ ਦੇ ਰਾਹੀਂ ਜਾ ਸਕਦੇ ਸੀ, ਉਹਨਾਂ ਨੇ ਜਾ ਕੇ ਅਮਰੀਕਾ ਦੇ ਅੰਦਰ ਐਂਟਰੀ ਕਰ ਲਈ। ਉਹਨਾਂ ਵਿੱਚੋਂ ਜਿਹੜੇ ਕਿਤੇ ਬਾਰਡਰ ਕ੍ਰੋਸ ਕਰਦਿਆਂ ਫੜੇ ਨਹੀਂ ਗਏ, ਅੱਗੇ ਲੰਘ ਗਏ ਉਹ ਇੱਧਰ ਉੱਧਰ ਦੀ ਹੋ ਕੇ, ਤੇ ਅੱਗਿਓਂ ਕੋਈ ਉਹਨਾਂ ਦੇ ਜਾਣ ਪਛਾਣ ਵਾਲੇ ਉਹਨਾਂ ਨੂੰ ਆਪਣੇ ਨਾਲ ਲੈ ਗਏ ਤੇ ਉਹ ਉੱਥੇ ਜਾ ਕੇ ਚੋਰੀ ਛਿਪ ਕੇ ਕੰਮ ਕਰ ਰਹੇ ਆ। ਉਹਨਾਂ ਨੇ ਆਪਣੇ ਰਿਫਿਊਜੀ ਦੇ ਕੇਸ ਅਮਰੀਕਾ ਦੇ ਵਿੱਚ ਨਹੀਂ ਲਾਏ ਹੋਏ ਆ। ਉਹ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਫਸ ਚੁੱਕੇ ਆ। ਦੂਸਰੇ ਉਹ ਆ ਜਿਹੜੇ ਸਰਹੱਦ ਲੰਘਦੇ ਫੜੇ ਗਏ। ਫੜਨ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਉੱਥੇ ਡਿਟੈਂਸ਼ਨ ਜਿਹੜੇ ਕੈਂਪ ਬਣਾਏ ਹੁੰਦੇ ਆ ਉਹਨਾਂ 'ਚ ਰੱਖਿਆ। ਫਿਰ ਉਹਨਾਂ ਨੂੰ ਉੱਥੇ ਉਹਨਾਂ ਨੇ ਇੱਕ ਜਿਹੜਾ ਉਹਨਾਂ ਦਾ ਐਪ ਚੱਲਦਾ ਸੀਗਾ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ, ਉਹਨਾਂ ਦੇ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ। ਇਹ ਸਾਰੇ ਜਿੰਨੇ ਜਾਂਦੇ ਆ, ਇਹ ਆਪਣੇ ਜਿਹੜੇ ਪਾਸਪੋਰਟ ਹੁੰਦੇ ਆ, ਜਿਹੜੇ ਡਾਕੂਮੈਂਟ ਜਿਨ੍ਹਾਂ ਤੋਂ ਪਤਾ ਲੱਗੇ ਕਿ ਇਹ ਕਿਹੜੇ ਦੇਸ਼ ਤੋਂ ਆਏ ਆ, ਉਹ ਸਾਰੇ ਗੁੰਮ ਕਰ ਦਿੰਦੇ ਆ, ਪਾੜ ਦਿੰਦੇ ਆ, ਤਾਂ ਕਿ ਉੱਥੋਂ ਦੀ ਜਿਹੜੀ ਅਮਰੀਕਾ ਦੀ ਸਿਕਿਉਰਿਟੀ ਆ ਉਹਨੂੰ ਪਤਾ ਹੀ ਨਾ ਲੱਗੇ ਇਹ ਕਿੱਥੋਂ ਆਏ ਆ। ਤੇ ਜੇ ਦੱਸ ਵੀ ਦੇਣਗੇ ਅਸੀਂ ਆਏ ਆ, ਤੇ ਕਿਉਂਕਿ ਜੇ ਪਾਸਪੋਰਟ ਹੀ ਨਹੀਂ ਕੋਲ ਹੋਏਗਾ, ਜਦੋਂ ਉਹਨਾਂ ਨੂੰ ਵਾਪਸ ਭੇਜਣਗੇ ਤਾਂ ਉਹਨਾਂ ਦਾ ਦੇਸ਼ ਉਹਨਾਂ ਨੂੰ ਵਾਪਸ ਕਿਵੇਂ ਲਏਗਾ? ਜਾਣਾ ਤਾਂ ਪਾਸਪੋਰਟ ਦੇ ਨਾਲ ਹੀ ਪੈਣਾ ਨਾ, ਵੀਜ਼ਾ ਉਹਦੇ ਤੇ ਲੱਗਣਾ ਆ। ਤੇ ਉਹ ਦੇਸ਼ ਕਾਗਜ਼ੀ ਨਹੀਂ ਹੋਣਗੇ ਤਾਂ ਉਹ ਕਿਵੇਂ ਕਹੇਗਾ ਕਿ ਸਾਡਾ ਨਾਗਰਿਕ ਆ ਇਹ? ਤੇ ਇਹ ਸਮੱਸਿਆ ਜਿਹੜੀ ਸੀ, ਉਹ ਇਸੇ ਕਰਕੇ ਉਹ ਇਸ ਤਰ੍ਹਾਂ ਦਾ ਇੱਕ ਕਹਿ ਲਓ ਕਿ ਹਥਿਆਰ ਵਰਤਦੇ ਸੀ ਕਿ ਅਮਰੀਕਾ ਮਜਬੂਰ ਹੋ ਕੇ ਉਹਨਾਂ ਦੇ ਜਿਹੜੇ ਆ ਉਹਨਾਂ ਨੂੰ ਕਾਨੂੰਨ ਜਿਹੜੀ ਆ ਰਿਫਿਊਜੀ ਦੇ ਤੌਰ ਤੇ ਉਹਨਾਂ ਨੂੰ ਸ਼ਰਨ ਦੇਵੇ। ਜਦੋਂ ਉਹਨਾਂ ਦੀ ਫਾਈਲ ਲੱਗ ਜਾਂਦੀ ਸੀਗੀ, ਉੱਥੇ ਰਜਿਸਟ੍ਰੇਸ਼ਨ ਹੋ ਜਾਂਦੀ ਸੀ, ਤਾਂ ਫਿਰ ਕੋਈ ਨਾ ਕੋਈ ਉਹਨਾਂ ਦੀ ਜ਼ਮਾਨਤ ਕਰਾ ਲੈਂਦਾ ਸੀਗਾ, ਚਾਹੇ ਕੋਈ ਵਕੀਲ ਜਿਹੜੇ ਹੁੰਦੇ ਸੀ ਪੈਸੇ ਲੈ ਕੇ ਕਰਵਾ ਦਿੰਦੇ ਸੀ ਜਾਂ ਕੋਈ ਕਿਸੇ ਦਾ ਜਾਣ ਪਛਾਣ ਵਾਲਾ ਸੀ, ਤੇ ਉਹ ਫਿਰ ਉੱਥੋਂ ਜਾ ਕੇ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਮਿਲ ਜਾਂਦੀ ਸੀ ਜਦ ਤੱਕ ਉਹਨਾਂ ਦੇ ਕੇਸ ਦਾ ਫੈਸਲਾ ਨਹੀਂ ਹੋਣਾ ਹੁੰਦਾ ਸੀ। ਭਾਵੇਂ 8 ਸਾਲ ਲੱਗ ਜਾਣ, 10 ਸਾਲ ਲੱਗ ਜਾਣ, ਉਹ ਉੱਥੇ ਕੰਮ ਕਰਦੇ ਰਹਿੰਦੇ ਸੀ। ਇੱਕ ਉਹਨਾਂ ਦਾ ਬਹੁਤ ਵੱਡਾ ਦੁਖਾਂਤ ਸੀ ਕਿ ਜੇ ਉਹਨਾਂ ਨੂੰ ਪਿੱਛੇ ਉਹਨਾਂ ਨੂੰ ਆਪਣੇ ਦੇਸ਼ ਮੋੜਨਾ ਪੈ ਜਾਵੇ ਜਾਂ ਕੋਈ ਇਹੋ ਜਿਹੀ ਸਮੱਸਿਆ ਆ ਜਾਏ ਜਾਂ ਕੋਈ ਪਿੱਛੇ ਕੋਈ ਦੁਖਾਂਤ ਵਾਪਰ ਜਾਏ, ਤੇ ਉਹ ਚਾਹੁੰਦੇ ਹੋਏ ਵੀ ਪਿੱਛੇ ਨੂੰ ਪਰਤ ਕੇ ਨਹੀਂ ਆ ਸਕਦੇ ਸੀ, ਕਿਉਂਕਿ ਉਹਨਾਂ ਨੂੰ ਅਮਰੀਕਾ ਨੇ ਕੋਈ ਕਾਗਜ਼ ਪੱਤਰ ਦਿੱਤੇ ਹੀ ਨਹੀਂ ਸੀ। ਜਿਹੜੇ ਉਹਨਾਂ ਕੋਲ ਪਹਿਲੇ ਕਾਗਜ਼ ਪੱਤਰ ਸੀ, ਉਹ ਉਹਨਾਂ ਨੇ ਪਹਿਲਾਂ ਹੀ ਗੁੰਮ ਕਰ ਛੱਡੇ ਸੀ। ਦੋ ਤਰ੍ਹਾਂ ਦੇ ਤਾਂ ਇਹ ਹੋ ਗਏ ਕਿ ਇੱਕ ਜਿਹੜੇ ਆਏ ਅਮਰੀਕਾ 'ਚ, ਇੱਧਰ ਉੱਧਰ ਹੋ ਕੇ ਆਪਣਾ ਜਾ ਕੇ ਕਿਤੇ ਨਾ ਕਿਤੇ ਛਿਪ ਕੇ ਕੰਮ ਕਰੀ ਜਾ ਰਹੇ ਆ, ਤੇ ਦੂਸਰੇ ਜਿਹੜੇ ਰਜਿਸਟਰਡ ਹੋਏ ਆ। ਤੀਸਰੀ ਕੈਟਾਗਰੀ ਜਿਹੜੀ ਆ ਉਹ ਹੈਗੀ ਆ ਜਿਨ੍ਹਾਂ ਦੇ ਉੱਥੇ ਜਨਮ ਹੁੰਦੇ ਆ। ਹੁਣ ਇਹ ਬਹੁਤ ਵੱਡਾ ਮਸਲਾ ਬਣ ਚੁੱਕਿਆ ਆ। ਉੱਥੋਂ ਦੀ ਜਦੋਂ ਇਹਨੇ ਟਰੰਪ ਨੇ ਕਿਹਾ ਕਿ ਜਿਨ੍ਹਾਂ ਦੇ ਕੋਲ ਜਿਹੜੇ ਸਿਟੀਜ਼ਨ ਇੱਥੇ ਆ ਕੇ ਇਸ ਤਰ੍ਹਾਂ ਬਣਦੇ ਆ ਕਿ ਬੱਚਿਆਂ ਨੂੰ ਜਨਮ ਦੇ ਦਿੰਦੇ ਆ, ਹੁੰਦੇ ਆਪ ਤਾਂ ਉਹਨਾਂ ਕੋਲ ਕਾਗਜ਼ ਪੱਤਰ ਨਹੀਂ ਹੁੰਦੇ, ਕੁਛ ਵੀ ਨਹੀਂ ਹੁੰਦਾ, ਉਹਨਾਂ ਦੇ ਬੱਚੇ ਜਦੋਂ ਇੱਥੇ ਜਨਮ ਲੈ ਲੈਂਦੇ ਆ ਤੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਆ, ਉਹ ਵੀ ਉਹਨਾਂ ਦੇ ਨਾਲ ਹੀ ਇੱਥੇ ਟਿਕੇ ਰਹਿੰਦੇ ਆ। ਤੇ ਇਹ ਜਿਹੜਾ ਕਾਨੂੰਨ ਦੀ ਦੁਰਵਰਤੋਂ ਵੱਡੇ ਪੱਧਰ ਤੇ ਹੋ ਰਹੀ ਆ। ਸਾਡਾ ਅਮਰੀਕਾ ਜਿਹੜਾ ਆ ਇਹੋ ਜਿਹੇ ਕੇਸਾਂ ਵਾਲੇ ਜਿਹੜੇ ਲੋਕ ਆ ਉਹਨਾਂ ਨਾਲ ਭਰਿਆ ਪਿਆ ਆ। ਕਈ ਇੱਧਰੋਂ ਟੂਰਿਸਟ ਵੀਜ਼ੇ ਤੇ ਜਾਂਦੇ ਸੀ, ਉਹ ਜਦੋਂ ਉੱਧਰ ਜਾ ਕੇ ਉਹਨਾਂ ਨੇ ਕੁਛ ਸਮਾਂ ਉੱਥੇ ਜਾ ਕੇ ਰਹਿਣਾ, ਬੱਚੇ ਦਾ ਉੱਥੇ ਜਨਮ ਹੋ ਜਾਣਾ, ਜੇ ਆਪ ਇੱਧਰ ਆ ਵੀ ਜਾਂਦੇ ਸੀ ਤਾਂ ਉਹਦੇ ਬੱਚੇ ਨੂੰ ਉੱਧਰ ਦਾ ਇਹ ਸਿਟੀਜ਼ਨਸ਼ਿਪ ਮਿਲ ਜਾਂਦੀ ਆ। ਹੁਣ ਇਹ ਜਿਹੜੀ ਆ ਜਦੋਂ ਇਸ ਤਰ੍ਹਾਂ ਦਾ ਮਸਲਾ ਆਇਆ ਤੇ ਅਮਰੀਕਾ 'ਚ ਰੌਲਾ ਪੈ ਗਿਆ ਮਨੁੱਖੀ ਅਧਿਕਾਰਾਂ ਦਾ ਕਿ ਇਹ ਤਾਂ ਕਿਸੇ ਵੀ ਦੇਸ਼ 'ਚ ਨਹੀਂ ਇਸ ਤਰ੍ਹਾਂ ਕਿ ਅਗਰ ਬੱਚੇ ਦਾ ਕਿਸੇ ਜਿਸ ਦੇਸ਼ ਦੇ ਵਿੱਚ ਜਨਮ ਹੋਇਆ, ਜੇ ਉਹਨੂੰ ਉਸ ਦੇਸ਼ ਦੇ ਵਿੱਚ ਉਹਨੂੰ ਬਰਥ ਸਰਟੀਫਿਕੇਟ ਹੀ ਨਹੀਂ ਮਿਲਣਾ ਤੇ ਉਹ ਬੱਚਾ ਫਿਰ ਕਿਹੜੇ ਦੇਸ਼ ਦੇ ਵਿੱਚ ਜਨਮਿਆ ਗਿਣਿਆ ਜਾਏਗਾ, ਉਹਨੂੰ ਤਾਂ ਇਹ ਦੇਣਾ ਹੀ ਪਏਗਾ। ਪਰ trump ਕਹਿੰਦਾ ਆ ਕਿ ਜ਼ਰੂਰੀ ਨਹੀਂ ਹੈਗਾ, ਨਹੀਂ ਕਰੂੰਗਾ ਇਸ ਤਰ੍ਹਾਂ। ਉਹ ਕਹਿੰਦਾ ਕਿ ਸਿਰਫ ਉਹਨਾਂ ਬੱਚਿਆਂ ਨੂੰ ਜਾਂ ਕਹਿ ਲਓ ਉਹਨਾਂ ਲੋਕਾਂ ਨੂੰ ਹੀ ਅਸਲ 'ਚ ਅਮਰੀਕਾ ਨੂੰ, ਬਾਹਰਲੇ ਲੋਕਾਂ ਨੂੰ ਸਿਟੀਜ਼ਨਸ਼ਿਪ ਦਾ ਅਧਿਕਾਰ ਆ, ਜਿਹੜੇ ਇੱਥੇ ਸਲੇਵਜ਼ ਆ, ਜਿਹੜੇ ਗੁਲਾਮ ਬਣ ਕੇ ਸਾਡੇ ਦੇਸ਼ ਦੇ ਵਿੱਚ ਲਿਆਂਦੇ ਗਏ ਸੀਗੇ, ਗੁਲਾਮ ਬਣਾ ਕੇ ਲਿਆਂਦਾ ਸੀ, ਉਹਨਾਂ ਨੂੰ ਤਾਂ ਸਿਟੀਜ਼ਨਸ਼ਿਪ ਦੇਣੀ ਜਾਇਜ਼ ਆ, ਬਾਕੀ ਕਿਸੇ ਨੂੰ ਸਿਟੀਜ਼ਨਸ਼ਿਪ ਦੇਣੀ ਜਾਇਜ਼ ਨਹੀਂ। ਇਹ ਮੁੱਦਾ ਅਦਾਲਤ ਵਿੱਚ ਵੀ ਗਿਆ ਆ। ਜੱਜ ਵੀ ਬੜਾ ਦੁਖੀ ਸੀ, ਕਹਿੰਦਾ ਮੇਰਾ ਸਿਰ ਘੁੰਮ ਗਿਆ ਕਿ ਇਹ ਕਿੱਦਾਂ ਦਾ ਕਾਨੂੰਨ ਬਣਾਉਣ ਡਿਆ ਆ। ਉਹਨੇ ਸਟੇਅ ਦਿੱਤਾ ਤੇ ਇਹ ਸਟੇਅ 17 ਫਰਵਰੀ ਤੱਕ ਆ, ਉਸ ਤੋਂ ਬਾਅਦ ਨਹੀਂ ਹੈਗਾ। ਤੇ ਹੁਣ ਇਹ ਰਿਪਬਲਿਕਨ ਜਿਹੜੇ ਹੈਗੇ ਆ, ਇਹ ਪਾਰਟੀ ਜਿਹੜੀ ਆ, ਉਹਨਾਂ ਨੇ ਸੈਨੇਟ ਦੇ ਵਿੱਚ ਬਿੱਲ ਪੇਸ਼ ਕਰ ਦਿੱਤਾ ਆ ਕਿ ਰੋਕ ਲਾ ਦਿੱਤੀ ਜਾਵੇ, ਜਿਹੜੇ ਇੱਥੇ ਇਸ ਤਰ੍ਹਾਂ ਗੈਰ ਕਾਨੂੰਨੀ ਆ ਕੇ ਲੋਕ ਜਿਹੜੇ ਆ ਆਪਣੇ ਬੱਚੇ ਨੂੰ ਜਨਮ ਦਿੰਦੇ ਆ, ਉਹਨਾਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਦਿੱਤੀ ਜਾਏਗੀ। ਹੁਣ ਇਹ ਜਾਂ ਤਾਂ 17 ਫਰਵਰੀ ਤੱਕ ਹੀ ਜਾ ਕੇ ਪਤਾ ਲੱਗੇਗਾ ਕਿ ਇਹ ਕਿਸ ਤਰ੍ਹਾਂ ਇਹਦੇ ਨਾਲ ਨਿਪਟਿਆ ਜਾਂਦਾ ਆ। ਕਿਉਂਕਿ ਜਿਹੜੀ ਕਾਂਗਰਸ ਆ ਅਮਰੀਕਾ ਦੀ, ਉਹਦੇ ਵਿੱਚ ਦੋਨੋਂ ਸਦਨ ਜਿਹੜੇ ਆ ਉਹਨਾਂ ਦੇ ਵਿੱਚ trump ਦੀ ਜਿਹੜੀ ਆ ਪਾਰਟੀ ਦੀ ਬਹੁਮਤ ਆ, ਤੇ ਜੇ ਉਹਨਾਂ ਨੇ ਕਾਨੂੰਨ ਇਹ ਬਣਾਤਾ ਤਾਂ ਇਹ ਮਸਲਾ ਜਿਹੜਾ ਆ ਵੱਡਾ ਬਣ ਜਾਏਗਾ। ਤੀਸਰੇ ਗੈਰ ਕਾਨੂੰਨੀ ਸਿਟੀਜ਼ਨ ਜਿਹੜੇ ਆ ਉਹ ਹੈਗੇ ਆ ਕ੍ਰਿਮੀਨਲ, ਜਿਹੜੇ ਅਮਰੀਕਾ ਦੇ ਵਿੱਚ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਆ। ਉਹ ਨਸ਼ੇ ਵੇਚਦੇ ਆ, ਅਪਰਾਧ ਕਰਦੇ ਆ, ਉਹਨਾਂ ਨੇ ਸੁਸਾਇਟੀ ਦੇ ਵਿੱਚ ਬਹੁਤ ਵੱਡਾ ਵਿਘਨ ਪਾਇਆ ਆ। ਤੇ ਇਸ ਵੇਲੇ ਹੋ ਇਹ ਰਿਹਾ ਆ ਕਿ ਜਿਹੜਾ trump ਆ ਸਭ ਤੋਂ ਜ਼ਿਆਦਾ ਗੁੱਸੇ ਦੇ ਵਿੱਚ ਉਹਨਾਂ ਦੇ ਉੱਪਰ ਆ। ਹੁਣ ਉਹਨੂੰ ਇਹ ਵੀ ਪਤਾ ਆ ਕਿ ਜਿਹੜੇ ਐਡੇ ਕ੍ਰਿਮੀਨਲ ਆ, ਬੜੇ ਬੜੇ ਸਮਗਲਰ ਆ ਨਸ਼ਿਆਂ ਦੇ, ਡਰੱਗਸ ਦੇ, ਤੇ ਜਿਹੜੇ ਗੈਰ ਕਾਨੂੰਨੀ ਕੰਮ ਇੱਥੇ ਕਰਨ ਡਏ ਆ, ਅਪਰਾਧ ਕਰਦੇ ਆ, ਜੇ ਮੈਂ ਇਹ ਉਹਨਾਂ ਦੇ ਦੇਸ਼ਾਂ ਨੂੰ ਵਾਪਸ ਭੇਜੇ ਤਾਂ ਉਹਨਾਂ ਦੇਸ਼ਾਂ ਨੇ ਇਹਨਾਂ ਨੂੰ ਲੈਣਾ ਹੀ ਨਹੀਂ, ਫਿਰ ਕੀ ਬਣੇਗਾ? ਤੇ ਹੁਣ ਉਹਨੇ ਉਹਦਾ ਰਸਤਾ ਵੀ ਲੱਭ ਲਿਆ ਆ। ਅਮਰੀਕਾ ਦੇ ਨੇੜੇ ਹੀ ਇੱਕ ਟਾਪੂ ਆ guatonamo। ਇਸ ਟਾਪੂ ਦੇ ਉੱਤੇ ਇੱਕ ਬੜੀ ਵੱਡੀ ਜੇਲ੍ਹ ਬਣਾਈ ਗਈ ਸੀ ਜਦੋਂ ਅਮਰੀਕਾ ਦੇ ਵਿੱਚ 9/11 ਹੋਇਆ ਸੀ ਤੇ ਦੋ ਹਵਾਈ ਜਹਾਜ਼ਾਂ ਨੇ ਟਾਵਰਾਂ ਨੂੰ ਜਿਹੜਾ ਸੀਗਾ ਵਿੱਚ ਉਹਨਾਂ ਦੇ ਨਾਲ ਐਕਸੀਡੈਂਟ ਕੀਤਾ ਸੀਗਾ ਤੇ ਉਹਦੇ ਵਿੱਚ ਕਰੀਬ 3000 ਦੇ ਕਰੀਬ ਅਮਰੀਕਾ ਦੇ ਲੋਕ ਮਰੇ ਸੀ। ਉਸ ਵੇਲੇ ਜਿਹੜੇ ਜ਼ਿੰਮੇਵਾਰ ਸੀ ਉਸ ਹਮਲੇ ਦੇ ਲਈ, ਉਹਨਾਂ ਨੂੰ ਅਮਰੀਕਾ ਨੇ ਫੜ ਕੇ ਉੱਥੇ guatonamo ਜੇਲ੍ਹ ਦੇ ਵਿੱਚ ਲਗਿਆ ਸੀ ਤੇ ਉੱਥੇ ਟਾਪੂ ਦੇ ਉੱਤੇ ਉਹਨਾਂ ਨੂੰ ਰੱਖਿਆ ਸੀ। ਉਸ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ ਜਾਂਦਾ ਸੀ। ਨਾ ਉੱਥੇ ਕੋਈ ਅਦਾਲਤ, ਨਾ ਕੋਈ ਵਕੀਲ, ਨਾ ਕਾਨੂੰਨ, ਨਾ ਕੋਈ ਤੀਸਰਾ ਬੰਦਾ ਦੇਖਣ ਵਾਲਾ। ਉਹ ਉਹਨਾਂ ਨੂੰ ਉਹਦੇ ਅੰਦਰ ਰੱਖ ਕੇ ਤਸੀਹੇ ਦਿੰਦੇ ਸੀਗੇ, ਮਾਨਸਿਕ ਤੌਰ ਤੇ ਟੌਰਚਰ ਕਰਦੇ ਸੀ, ਤਾਂ ਕਿ ਇਹ ਦਿਮਾਗੀ ਤੌਰ ਦੇ ਉੱਤੇ ਕਿਸੇ ਤਰ੍ਹਾਂ ਦੇ ਕਾਬਿਲ ਹੀ ਨਾ ਰਹਿ ਜਾਣ ਕਿ ਮੁੜ ਕੇ ਜੇ ਇਹ ਕਿਤੇ ਜਾ ਕੇ ਕਿਤੇ ਇਸ ਤਰ੍ਹਾਂ ਦੇ ਕੰਮ ਕਰ ਸਕਣ।
ਉਹਦੇ ਵਿੱਚੋਂ ਜਿਹੜੇ ਸੀ ਕੈਦੀ ਉੱਥੇ ਰੱਖੇ ਸੀ। ਹੁਣ ਉਹ ਟਰੰਪ ਕਹਿੰਦਾ ਕਿ ਉੱਥੇ ਨਾ 33,000 ਬੈੱਡ ਜਿਹੜਾ ਆ, ਉਹਦਾ ਇੰਤਜ਼ਾਮ ਕੀਤਾ ਜਾ ਰਿਹਾ ਆ। ਇਹ ਕ੍ਰਿਮੀਨਲ ਲੋਕ ਇਸ ਤਰ੍ਹਾਂ ਦੇ ਜਿਹੜੇ ਆ ਸਾਰੇ, ਮੈਂ ਉਹਨਾਂ ਨੂੰ ਫੜ ਕੇ ਉੱਥੇ ਲਿਜਾਊਂਗਾ ਤੇ ਉਹ guatonamo ਜਾ ਕੇ ਟਾਪੂ ਦੇ ਉੱਤੇ ਜਿਹੜੀ ਜੇਲ੍ਹ ਬਣਾਈ ਜਾ ਰਹੀ ਆ, ਉੱਥੇ ਰੱਖੂੰਗਾ। ਸੜਦੇ ਰਹਿਣਗੇ ਉੱਥੇ। ਉਹਨਾਂ ਦੇ ਦੇਸ਼ਾਂ ਨੇ ਤਾਂ ਇਹਨਾਂ ਨੂੰ ਲੈਣਾ ਨਹੀਂ, ਇਹਨਾਂ ਨੂੰ ਮੈਂ ਉੱਥੇ ਜਾ ਕੇ ਸੁੱਟ ਦਿਆਂਗਾ। ਇਹ ਹੈਗਾ ਆ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਜੋ ਸਿੱਧੇ ਤੌਰ ਤੇ ਛਾਇਆ ਆ। ਤੇ ਇਹਦਾ ਇੱਕ ਹੋਰ ਵੀ ਰੂਪ ਹੈਗਾ ਆ। ਉਹ ਰੂਪ ਆ ਕਿ ਇਹ ਜਿਹੜੇ ਇਹਦੇ ਗੁਆਂਢੀ ਦੇਸ਼ ਹੈਗੇ ਆ, ਜਿਸ ਤਰ੍ਹਾਂ ਕਹਿ ਲਈਏ ਆਪਾਂ ਕਿ ਇਹ ਹੈਗਾ ਇੱਕ ਇੱਧਰ ਕੀ ਇਹਨੂੰ ਕਹਿੰਦੇ ਆ, ਇਹ canada ਤੇ mexico ਦੇ ਬਾਰਡਰ ਦੇ ਨਾਲ ਜਿਹੜੇ ਲੱਗਦੇ ਆ, ਹੁਣ ਉਹਨਾਂ ਨੂੰ ਥ੍ਰੈਟ ਵੀ ਉਹ ਜਿਹੜੀ ਆ, ਉਹਦੇ ਵਿੱਚ ਵੀ ਜਿਹੜੇ ਬਹਾਨੇ ਬਣਾ ਰਿਹਾ ਉਹਨਾਂ ਦੇ ਉੱਤੇ tarrif ਲਾਉਣ ਦੇ, ਉਹਨਾਂ ਵਿੱਚ ਇਹ ਵੀ ਬਹਾਨਾ ਆ ਕਿ ਇਹਨਾਂ ਦੇਸ਼ਾਂ ਨੇ ਆਪਣੀਆਂ ਸਰਹੱਦਾਂ ਜਿਹੜੀਆਂ ਆ ਉਹ ਖੁੱਲ੍ਹੀਆਂ ਛੱਡੀਆਂ ਆ, ਜਿਹੜਾ ਮਰਜ਼ੀ ਆਉਂਦਾ ਆ ਲੰਘ ਜਾਂਦਾ ਆ, ਸਾਡੇ ਦੇਸ਼ 'ਚ ਆ ਵੜਦਾ ਆ, ਤੇ ਸਾਡੇ ਦੇ ਇੱਥੇ ਆ ਕੇ ਇੰਨੇ ਲੋਕ ਭਰ ਗਏ ਆ ਕਿ ਸਾਡਾ ਜਿਹੜਾ ਆ ਸਾਰਾ ਸਿਸਟਮ ਹੀ ਵਿਗਾੜ ਕੇ ਰੱਖ ਦਿੱਤਾ ਆ। ਹੁਣ ਡੋਨਾਲਡ ਟਰੰਪ ਨੇ ਜਿਹੜੀ ਤਾਜ਼ੀ ਆ ਉਹ ਇਹ ਆ, canada ਨੂੰ ਕਿਹਾ ਆ ਕਿ ਕੱਲ੍ਹ ਸ਼ਨੀਚਰਵਾਰ, ਯਾਨੀ ਕਿ ਕਹਿ ਲਓ 1 ਫਰਵਰੀ ਨੂੰ ਉਹ canada ਤੇ mexico ਦੇ ਉੱਤੇ 24% tarrif ਲਾਉਣ ਜਾ ਰਿਹਾ ਆ। chine ਬਾਰੇ ਵੀ ਉਹ ਫੈਸਲਾ ਲੈਣ ਲੱਗਿਆ ਆ। ਤਿੰਨਾਂ ਦੇਸ਼ਾਂ ਦੇ ਉੱਤੇ ਉਹ ਇਹ ਬਹਾਨਾ ਬਣਾ ਰਿਹਾ ਆ ਕਿ ਸਾਡੇ ਦੇਸ਼ ਵਿੱਚ ਇੱਧਰੋਂ ਨਸ਼ੇ ਆ ਰਹੇ ਆ, ਸਾਡੀ ਸੁਸਾਇਟੀ ਵਿਗੜ ਰਹੀ ਆ, ਗੈਰ ਕਾਨੂੰਨੀ ਲੋਕ ਇੱਧਰ ਲੰਘ ਕੇ ਆ ਰਹੇ ਆ। canada ਬਾਰੇ ਤਾਂ ਉਹ ਕਹਿ ਰਿਹਾ ਆ ਕਿ ਕਹਿੰਦਾ ਵੀ ਇਹ ਸਾਨੂੰ ਲੱਕੜ ਇੱਥੇ ਸਾਡੇ, ਅਸੀਂ ਇਹਦੇ ਤੋਂ ਖਰੀਦਣ ਡਏ ਆ, ਕਿ ਸਾਡੇ ਅਮਰੀਕਾ 'ਚ ਲੱਕੜ ਦੀ ਘਾਟ ਆ, ਅਸੀਂ ਕਿਉਂ ਲਈਏ ਇਹਦੇ ਕੋਲੋਂ ਲੱਕੜ? ਕੀ ਸਾਡੇ ਕੋਲ ਤੇਲ ਦੀ ਘਾਟ ਆ, ਅਸੀਂ ਕਿਉਂ ਤੇਲ ਲਈਏ? ਹੁਣ canada ਦਾ ਵਪਾਰ ਜਿਹੜਾ ਆ, ਉਹਦੇ ਵਿੱਚ ਇਹ ਜਿਹੜੀ ਇੱਕ ਲੱਕੜ ਜਿਹੜੀ ਆ ਤੇ ਜਿਹੜਾ ਇਹ ਤੇਲ ਆ, ਉਹ ਬਹੁਤ ਵੱਡੇ ਪੱਧਰ ਤੇ ਅਮਰੀਕਾ ਨੂੰ ਜਾਂਦਾ ਆ। ਤੇ ਅਮਰੀਕਾ ਜਿਹੜਾ ਆ ਤੇਲ ਤੇ ਉਹਦਾ ਜਿਹੜਾ ਇਹ ਲੈ ਰਿਹਾ ਆ, ਉਹਦੇ 'ਚ ਸਬਸਿਡੀ ਦੇ ਰੂਪ ਦੇ ਵਿੱਚ ਜਿਹੜਾ ਉਹਨੂੰ ਵਪਾਰ 'ਚ ਸਹੂਲਤਾਂ ਦੇ ਰਿਹਾ ਆ, ਉਹ ਕਾਫੀ ਵੱਡੀ ਰਕਮ ਖਰਚ ਰਿਹਾ ਆ। canada ਨੂੰ ਤੇ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਸਬਸਿਡੀ ਆ ਜਿਹੜੀ canada ਨੂੰ ਦੇ ਰਿਹਾ ਅਮਰੀਕਾ, 175 ਅਰਬ ਡਾਲਰ ਦੀ ਆ ਸਾਲਾਨਾ, ਤੇ ਜਿਹੜੀ mexico ਨੂੰ ਸਬਸਿਡੀ ਜਾ ਰਹੀ ਆ ਉਹ 250 ਅਰਬ ਡਾਲਰ ਦੀ ਸਾਲਾਨਾ ਆ। ਹੁਣ ਉਹਨੂੰ ਇਹ ਚੁੱਭ ਰਹੀ ਆ ਕਿ ਇਹ ਅਸੀਂ ਕਿਉਂ ਦਈਏ ਸਬਸਿਡੀਆਂ ਇਹਨਾਂ ਦੇਸ਼ਾਂ ਨੂੰ? ਜੇ canada ਦੀਆਂ ਵਸਤਾਂ ਅਮਰੀਕਾ 'ਚ ਜਾ ਕੇ ਟੈਕਸ ਲਾ ਕੇ 24% ਮਹਿੰਗੀਆਂ ਹੋਣਗੀਆਂ, ਤਾਂ ਫਿਰ ਉਹਨਾਂ ਨੂੰ ਖਰੀਦੇਗਾ ਅਮਰੀਕਾ 'ਚ ਕੌਣ? ਤੇ canada ਨੂੰ ਸੱਟ ਵੱਜੇਗੀ, ਕੰਪਨੀਆਂ ਨੂੰ ਘਾਟੇ ਪੈਣਗੇ।
ਨੌਕਰੀਆਂ ਤੇ ਵੀ ਅਸਰ ਪਏਗਾ, ਅਰਥ ਵਿਵਸਥਾ ਵਿਗੜ ਜਾਏਗੀ। canada ਦਾ ਪ੍ਰਤੀਕਰਮ ਵੀ ਆਉਣ ਵਾਲਾ ਹੀ ਆ, ਕਿਉਂਕਿ ਉਹਨਾਂ ਨੇ ਵੀ ਇੱਕ ਪਲਾਨ ਬਣਾ ਕੇ ਰੱਖੀ ਆ ਕਿ ਜੇ ਇਹਨੇ ਇਸ ਤਰ੍ਹਾਂ ਟੈਕਸ ਲਾਏ ਤਾਂ ਜਿਹੜੀਆਂ ਅਮਰੀਕਾ ਦੀਆਂ ਵਸਤਾਂ ਸਾਡੇ canada ਦੇ ਵਿੱਚ ਆ ਕੇ ਵਿਕ ਰਹੀਆਂ ਆ, ਉਹਨਾਂ ਵਿੱਚੋਂ ਕਿਹੜੀਆਂ-ਕਿਹੜੀਆਂ ਆਈਟਮਾਂ ਦੇ ਉੱਤੇ ਟੈਕਸ ਲਾਉਣੇ ਆ, ਅਸੀਂ ਵੀ ਉਨੇ ਹੀ ਟੈਕਸ ਲਾਵਾਂਗੇ। ਜਿੰਨਾ ਸਾਡਾ ਦੇਸ਼ ਦਾ ਇਕੋਨਮੀ ਦਾ ਨੁਕਸਾਨ ਕਰੇਗਾ ਇਹ, ਉਨਾ ਫਿਰ ਅਸੀਂ ਉਹਦੀ ਇਕੋਨਮੀ ਦਾ ਵੀ ਕਰਾਂਗੇ। mexico ਜਿਹੜਾ ਆ ਅਜੇ ਬਹੁਤਾ ਜ਼ਿਆਦਾ ਬੋਲ ਨਹੀਂ ਰਿਹਾ, ਉਧਰੋਂ ਦੇਸ਼ ਦੀ ਸਰਕਾਰ ਜਿਹੜੀ ਆ ਖਾਮੋਸ਼ ਆ, ਲੇਕਿਨ ਵਿਰੋਧ ਉਹ ਤੱਕ ਉਹਨੇ ਵੀ ਕਰਨਾ ਆ ਤੇ ਕਰ ਰਹੀ ਆ। ਚੀਨ ਜਿਹੜਾ ਆ ਉਹਦੇ ਨਾਲ ਅਮਰੀਕਾ ਜਿਹੜਾ ਆ ਟੱਕਰ ਤਾਂ ਲੈਣੀ ਚਾਹੁੰਦਾ ਆ, ਪਰ ਥੋੜ੍ਹਾ ਗੁਰੇਜ਼ ਕਰ ਰਿਹਾ ਆ, ਕਿਉਂਕਿ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਜਿਹੜੀ ਇੱਕ ਤਾਂ ਦੌੜ ਲੱਗੀ ਆ ਕਿ ਦੁਨੀਆ 'ਚ ਸੁਪਰਮੇਸੀ ਵਪਾਰ 'ਚ ਕਿਹਦੀ ਹੋਵੇ, ਤਾਕਤ ਕਿਹਦੀ ਜ਼ਿਆਦਾ ਜਿਹੜੀ ਆਰਥਿਕ ਤੌਰ ਤੇ ਵਧੇ। ਦੋ ਕਿ ਬਹੁਤ ਨੇੜੇ ਨੇੜੇ ਦੋਨੋਂ ਦੇਸ਼ ਇਸ ਮੁਕਾਬਲੇ 'ਚ ਚੱਲ ਰਹੇ ਆ, ਤੇ ਜੇ ਇਸ ਤਰ੍ਹਾਂ ਦਾ ਉਧਰ ਵੀ ਟੈਕਸਾਂ ਵਾਲਾ ਇਹਨੇ ਦੌਰ ਚਲਾ ਦਿੱਤਾ, ਜਿਵੇਂ ਕਿ ਉਹਨੇ ਕਿਹਾ ਆ ਕਿ ਮੈਂ ਇਹਦੇ ਬਾਰੇ ਵੀ ਫੈਸਲਾ ਲੈਣ ਲੱਗਿਆ ਆ, ਤਾਂ ਫਿਰ ਇਹ ਇੱਕ ਤਰ੍ਹਾਂ ਦੀ ਇਹ ਅਰਥ ਵਿਵਸਥਾ ਵਿਗੜ ਜਾਏਗੀ। ਜਿਹੜੇ ਬ੍ਰਿਕਸ ਦੇਸ਼ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਜਿਨ੍ਹਾਂ 'ਚ ਰੂਸ ਵੀ ਆ, ਇੱਧਰ ਚੀਨ ਵੀ ਆ ਤੇ ਭਾਰਤ ਵੀ ਆ, ਸਾਰੇ ਆ, ਇਹਨਾਂ ਦੇਸ਼ਾਂ ਨੇ ਪਿੱਛੇ ਜਿਹੇ ਫੈਸਲਾ ਕੀਤਾ ਸੀ ਕਿ ਇੱਕ ਆਪਣੀ ਕਰੰਸੀ ਡਾਲਰ ਦੇ ਮੁਕਾਬਲੇ ਦੇ ਉੱਤੇ ਜਿਹੜੀ ਆ ਮਾਰਕੀਟ 'ਚ ਲਿਆਂਦੀ ਜਾਏ, ਕੌਮਾਂਤਰੀ ਪੱਧਰ ਤੇ ਜਿਹੜੀ ਉਹਨੂੰ ਮਾਨਤਾ ਮਿਲੇ। ਲੇਕਿਨ ਟਰੰਪ ਨੇ ਸਾਫ਼ ਕਰ ਦਿੱਤਾ ਆ ਕਿ ਜੇ ਕਿਸੇ ਨੇ ਹਿੰਮਤ ਕੀਤੀ ਡਾਲਰ ਦੇ ਮੁਕਾਬਲੇ ਕਿਸੇ ਕਰੰਸੀ ਨੂੰ ਖੜ੍ਹਾ ਕਰਨ ਦੀ, ਤਾਂ ਉਸ ਦੇਸ਼ ਤੇ ਮੈਂ 100% ਜਿਹੜੇ ਆ tarrif ਵਧਾ ਦਿਆਂਗਾ। ਫਿਰ ਉਹ ਦੇਸ਼ ਜਾਣੇ ਤੇ ਜਾਂ ਫਿਰ ਉਹਨਾਂ ਦੇ ਲੋਕ ਜਾਣਨ ਕਿ ਉਹਨਾਂ ਦੀ ਅਰਥ ਵਿਵਸਥਾ ਦਾ ਕੀ ਹੁੰਦਾ ਆ। ਪਰ ਸਿੱਧੀ ਧਮਕੀ ਆ ਕਿ ਜੇ ਕਿਸੇ ਨੇ ਡਾਲਰ ਦੇ ਮੁਕਾਬਲੇ ਕਿਸੇ ਹੋਰ ਕਰੰਸੀ ਨੂੰ ਤਿਆਰ ਕੀਤਾ ਤਾਂ ਉਹ ਮੇਰੇ ਗੁੱਸੇ ਤੋਂ ਨਹੀਂ ਬਚ ਸਕੇਗਾ, ਮੈਂ ਉਹਦਾ ਸਮਾਨ ਜਿਹੜਾ ਅਮਰੀਕਾ ਦੇ ਵਿੱਚ ਬਿਲਕੁਲ ਨਹੀਂ ਵਿਕਣ ਦਿਆਂਗਾ। ਸੋ ਇਸ ਤਰ੍ਹਾਂ ਦੀ ਇਸ ਵੇਲੇ ਹਾਲਾਤ ਚੱਲ ਰਹੇ ਆ। ਅਗਲੇ ਦਿਨਾਂ ਦੇ ਵਿੱਚ ਹੋਰ ਵੱਡੇ ਫੈਸਲੇ ਹੋਣ ਦੀ ਲੋੜ ਆ। ਜਿਹੜੀ ਅਮਰੀਕਾ ਦੀ FBI ਆ, ਸਭ ਤੋਂ ਵੱਡੀ ਜਿਹੜੀ ਆ, ਜਿਹੜੀ ਕਹਿ ਲਓ ਕਿ ਉਹਨਾਂ ਦੀ ਇਨਵੈਸਟੀਗੇਸ਼ਨ ਏਜੰਸੀ ਆ, ਉਹਨੇ ਜਿਹੜੀ ਬਾਰਡਰ ਸਿਕਿਉਰਿਟੀ ਆ ਅਮਰੀਕਾ ਦੀ ਤੇ ਪੁਲਿਸ ਆ ਉੱਥੋਂ ਦੀ, ਉਹਦੇ ਨਾਲ ਤਾਲਮੇਲ ਦਾ ਐਲਾਨ ਕਰ ਦਿੱਤਾ ਆ। ਤੇ ਇਹ ਸਾਰੇ ਮਿਲ ਕੇ ਹੁਣ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹਨਾਂ ਨੂੰ ਕੱਢਣ ਦੇ ਲਈ ਜ਼ਿਆਦਾ ਸਰਗਰਮ ਹੋ ਗਏ ਆ। ਟਰੰਪ ਨੇ ਆਦੇਸ਼ ਦਿੱਤਾ ਆ ਕਿ ਗ੍ਰਿਫਤਾਰ ਕਰਨ ਵਾਲੇ ਲੋਕਾਂ ਦੀ ਗਿਣਤੀ ਰੋਜ਼ਾਨਾ ਜਿੰਨੇ ਅਸੀਂ ਕਰ ਰਹੇ ਹਾਂ ਉਹਨਾਂ ਦੀ ਗਿਣਤੀ ਬਹੁਤ ਵਧਣੀ ਚਾਹੀਦੀ ਆ, ਇਸ ਕੰਮ ਨੂੰ ਤੇਜ਼ੀ ਨਾਲ ਵਧਾਇਆ ਜਾਏ। ਸਮੁੱਚੇ ਤੌਰ ਤੇ ਇਸ ਵੇਲੇ ਇਹ ਇੱਕ ਅਲੱਗ ਤਰ੍ਹਾਂ ਦਾ ਹੀ ਅਮਰੀਕਾ ਨੇ ਦੁਨੀਆ ਦੇ ਅੰਦਰ ਮਾਹੌਲ ਜਿਹੜਾ ਆ, ਨਵੇਂ ਤਰ੍ਹਾਂ ਦੀ ਇੱਕ ਸੱਟ ਮਾਰੀ ਆ। ਹਾਲਾਂਕਿ ਬਹੁਤ ਸਾਰੇ ਯੂਰਪ ਦੇ ਦੇਸ਼ ਵੀ ਆ, ਆਸਟ੍ਰੇਲੀਆ, ਨਿਊਜ਼ੀਲੈਂਡ ਵੀ ਆ, ਜਿੱਥੇ ਗੈਰ ਕਾਨੂੰਨੀ ਲੋਕ ਹੈਗੇ ਆ, ਐਦਾਂ ਦਾ ਜੀ ਸਿਲਸਿਲਾ ਇਹ ਚੱਲ ਪਿਆ ਤੇ ਇੱਕ ਤਰ੍ਹਾਂ ਨਾਲ ਜੋ ਹੁਣ ਇਸ ਵੇਲੇ ਸਾਰੇ ਦੇਸ਼ਾਂ ਦਾ ਸਿਸਟਮ ਚੱਲ ਰਿਹਾ ਆ, ਉਹ ਖਰਾਬ ਹੋ ਸਕਦਾ ਆ, ਆਪਸੀ ਸੰਬੰਧਾਂ ਤੇ ਵੀ ਅਸਰ ਪੈ ਸਕਦਾ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ। ਮੇਰਾ ਚੈਨਲ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ। ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।